ਹਾਂਜੀ, ਸਤਿ ਸ੍ਰੀ ਅਕਾਲ। ਆਪ ਸਭ ਠੀਕ ਠਾਕ ਹੋਵੋਗੇ, ਪਰਮਾਤਮਾ ਮਿਹਰ ਭਰਿਆ ਸਭ ਦੇ ਸਿਰ ਤੇ ਹੱਥ ਰੱਖੇ। ਅੱਜ ਤੁਹਾਨੂੰ ਆਪਾਂ ਮੌਸਮ ਦੱਸਦੇ ਹਾਂ। ਮੌਸਮ ਸਵੇਰ ਤਾਂ ਜਦੋਂ ਆਪਾਂ ਨੂੰ ਐਂ ਲੱਗਦਾ ਸੀ ਵੀ ਬਾਹਲਾ ਗੱਜਦਾ ਲਸਕਦਾ ਸੀ ਵੀ ਪਤਾ ਨਹੀਂ ਕਿੰਨਾ ਕੁ ਆਊਗਾ ਮੀਂਹ, ਤੇ ਹੁਣ ਚਾਰ ਕਕੜੀਆਂ ਜਿਹੀਆਂ ਪਾ ਕੇ ਦੇਖਿਓ, ਹਟ ਗਿਆ। ਇਹ ਸਿਆਣਿਆਂ ਦੀਆਂ ਕਹਾਵਤਾਂ ਸੱਚੀਆਂ ਹਨ, ਜਿਹੇ ਜਿਹੇ ਕਹਿ ਦਿੰਦੇ ਨੇ ਵੀ ਆਪਣੇ ਬੰਦੇ ਹੋ ਗਏ, ਉਹੋ ਜਿਹੀ ਰੱਬ ਹੋ ਗਿਆ, ਜਿਹੇ ਜਿਹੇ ਲੋਕ ਹੋ ਰਹੇ ਨੇ ਉਹੋ ਜਿਹੇ ਰੱਬ ਹੋ ਗਿਆ। ਸਹੀ ਗੱਲ ਹੈ, ਇਹ ਝੂਠ ਨਹੀਂ ਹੈਗੀ, ਰੱਬ ਵੀ ਬੰਦਿਆਂ ਵਰਗਾ ਹੋਇਆ ਪਿਆ ਗਾ। ਵਿਚਾਰੇ ਜੀਰੀਆਂ ਵਾਲਿਆਂ ਦਾ ਕੀ ਹਾਲ ਆ, ਕੀ ਕਰਨ ਵਿਚਾਰੇ ਲਾਉਣ ਵਾਲਿਆਂ ਭੈਣਾਂ ਦਾ, ਵਿਚਾਰੀਆਂ ਦਾ, ਅਤੇ ਲਾਉਣ ਵਾਲੇ ਭਾਈਆਂ ਦਾ, ਲਵਾਉਣ ਵਾਲਿਆਂ ਦਾ ਉਦੋਂ ਨਹੀਂ ਹਾਲ ਕੋਈ। ਆਪਾਂ ਤਾਂ ਮਾੜੀ ਜਿਹੀ ਗਰਮੀ ਆਉਂਦੀ ਏ ਸੀ 'ਚ ਬਹਿ ਜਾਂਦੇ ਹਾਂ ਹੈ ਨਾ, ਵੀ ਹਾਏ ਗਰਮੀ ਆ ਗਈ, ਗਰਮੀ ਆ ਗਈ। ਘਰੇ ਵੀ ਆਪਾਂ ਕਿੰਨੇ ਉਹ ਕਰਦੇ ਹਾਂ, ਅਤੇ ਵਿਚਾਰੇ ਉਹ ਕੀ ਕਰਨ ਜਿਹੜੇ ਸਾਰਾ ਦਿਨ ਖੇਤਾਂ 'ਚ ਇੰਨਾ ਉਹ ਕਰਦੇ ਨੇ, ਖੱਪ ਖਪਾਈ ਆ, ਉੱਤੋਂ ਗਰਮੀ ਇੰਨੀ। ਜੇ ਰੱਬ ਮੀਂਹ ਪਾ ਦੇ ਨਾ, ਮਾੜੀ ਮੋਟੀ ਠੰਡ ਹੋ ਜੇ। ਇਹ ਤਾਂ ਬਹੁਤ ਜ਼ਿਆਦਾ ਗਰਮੀ ਆ, ਪਤਾ ਨਹੀਂ ਪਿਛਲੀ ਵਾਰੀ ਆਪਾਂ ਗਰਮੀ ਭੁੱਲ ਜਾਂਦੇ ਹਾਂ, ਇੰਝ ਲੱਗਦਾ ਵੀ ਅੱਜ ਤਾਂ ਬਾਹਲੀ ਗਰਮੀ ਆ। ਹੁਣ ਆਏਂ ਸੀ ਵੀ ਆਊ ਆਊ, ਕਿਹੜਾ ਆਊਗਾ, ਟਲ ਟੁਲ ਗਿਆ ਕਿਸੇ ਪਾਸੇ, ਪਈ ਨਹੀਂ ਹੋਣਾ। ਦੱਸਿਓ ਮੇਰੀਆਂ ਭੈਣਾਂ ਕਮੈਂਟਾਂ 'ਚ ਕਿੱਥੇ ਪਿਆ ਜਾਂ ਨਾ ਪਿਆ ਮੀਂਹ। ਮੈਨੂੰ ਤਾਂ ਲੱਗਦਾ ਕਿਤੇ ਵੀ ਨਹੀਂ ਪਿਆ ਹੈਗਾ ਮੀਂਹ ਮੂੰਹ, ਕਣੀਆਂ ਜਿਹੀਆਂ ਪਾ ਕੇ ਹਟ ਗਿਆ, ਸਿੱਗ ਸਿੱਗ ਜਿਹਾ ਕਰਨ ਲੱਗ ਗਿਆ। ਹਲੇ ਹੁਣ ਇਹੋ ਜਿਹਾ ਹੋਇਆ ਪਿਆ ਮੌਸਮ, ਟਲ ਗਿਆ। ਸਵੇਰੇ ਤਾਂ ਆਏਂ ਸੀ ਨਾ ਵੀ ਬਾਹਰ ਬਾਹਰ ਜ਼ਿਆਦਾ ਆਊਗਾ, ਪਾ ਜਾਂਦਾ ਲੈ, ਇਹਨੂੰ ਕੀ ਫਰਕ ਪੈਂਦਾ ਹੈ ਨਾ, ਰੱਬ ਦੇ ਹੱਥ ਸਾਰਾ, ਰੱਬ ਹੱਥ ਹੁੰਦੀ ਆ ਗੱਲ ਤਾਂ। ਵਿਚਾਰੇ ਤਲਮਸ ਤਲਮਸ ਕਰਦੇ ਫਿਰਦੇ ਆ ਖੇਤਾਂ ਵਾਲੇ, ਕੀ ਕਰਨ। ਮਾੜੀ ਮੋਟੀ ਠੰਡ ਹੋ ਜਾਂਦੀ, ਸੌਖਾ ਹੋ ਜਾਂਦਾ ਕੰਮ ਕਰਨਾ। ਮੇਰੀਆਂ ਭੈਣਾਂ ਦੱਸਣ ਕਮੈਂਟਾਂ 'ਚ ਮੈਂ ਵੀਰ ਕਿੱਥੇ ਮੀਂਹ ਪਿਆ, ਕਿੱਥੇ ਪਿਆ ਨਹੀਂ ਹੈਗਾ। ਮੈਨੂੰ ਤਾਂ ਨਹੀਂ ਲੱਗਦਾ ਇਹ ਮੀਂਹ ਕਿਤੇ ਪਿਆ ਹੋਊਗਾ, ਮਾੜਾ ਮੋਟਾ ਐਂ ਹੋਊਗਾ ਸੜਕਾ ਸੰਭਾ ਜੀ। ਮੈਂ ਮੇਰੀਆਂ ਭੈਣਾਂ ਜੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਲਾਈਕ ਸ਼ੇਅਰ ਸਬਸਕ੍ਰਾਈਬਰ ਜ਼ਰੂਰ ਕਰ ਲਿਆ ਕਰੋ, ਬਹੁਤ ਘੱਟ ਕਰਦੇ ਹੋ। ਚਲੋ ਆਪਾਂ ਇੰਨਾ ਕੁ ਵਲੋਗ ਹੀ ਬਣਾਵਾਂਗੇ, ਬਾਹਲਾ ਵੱਡਾ ਨਹੀਂ ਬਣਾਉਂਦੇ, ਲੰਬਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।